ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਨਵੀਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੁਆਲੀਫਿਕੇਸ਼ਨ ਕੀ ਹੈ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਹਿੱਟ ਕਰੋ ਤਾਂ ਕਿ ਤੁਹਾਨੂੰ ਸਾਡੀ ਲੇਟੈਸਟ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਪੋਸਟਾਂ ਦੀ ਡਿਟੇਲ ਵਿੱਚ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਪੋਸਟਾਂ ਹੈਗੀਆਂ ਜੀ, ਐਨਟੀਟੀ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਸੱਤ ਪੋਸਟਾਂ ਐਨਟੀਟੀ ਦੀਆਂ। ਲੋਕੇਸ਼ਨ ਹੈਗੀ ਹੈ ਜੀ ਇਹਨਾਂ ਪੋਸਟਾਂ ਲਈ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਤਿੰਨ, ਮਲੇਰਕੋਟਲਾ ਇੱਕ ਤੇ ਲੁਧਿਆਣਾ ਵਿੱਚ ਇਹ ਪੋਸਟਾਂ ਆਊਟ ਕੀਤੀਆਂ ਗਈਆਂ ਨੇ। First class diploma in elementary education ਤੁਸੀਂ ਕੀਤਾ ਹੋਇਆ ਹੈ, ਨਾਲ ਹੀ ਤੁਹਾਡਾ ਪੀਐਸ ਟੈਟ ਕੁਆਲੀਫਾਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਪੋਸਟਾਂ ਹੈਗੀਆਂ ਜੀ ਪ੍ਰਾਇਮਰੀ ਟੀਚਰ ਦੀਆਂ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਦਸ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਮਲੇਰਕੋਟਲਾ ਦੇ ਵਿੱਚ, ਲੁਧਿਆਣਾ, ਬਿੰਜੋਲੀ ਖੁਰਦ, ਇਹਨਾਂ ਜਗ੍ਹਾ ਦੇ ਉੱਤੇ ਪੋਸਟਾਂ ਜਿਹੜੀਆਂ ਆਊਟ ਕੀਤੀਆਂ ਗਈਆਂ ਨੇ। ਇਸਲਾਮੀਆ ਸਕੂਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਫਸਟ ਕਲਾਸ ਡਿਪਲੋਮਾ ਤੁਸੀਂ ਕੀਤਾ ਹੋਇਆ ਹੈ ਐਲੀਮੈਂਟਰੀ ਐਜੂਕੇਸ਼ਨ ਦੇ ਵਿੱਚ, ਨਾਲ ਹੀ ਤੁਹਾਡਾ ਪੀਐਸ ਟੈਟ ਕੁਆਲੀਫਾਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਪ੍ਰਾਇਮਰੀ ਟੀਚਰ ਦੀਆਂ। ਅੱਗੇ ਹੈਗੀਆਂ ਜੀ ਟੀਜੀਟੀ ਦੀਆਂ ਪੋਸਟਾਂ। ਸਬਜੈਕਟ ਵਾਈਜ਼ ਜਾਣਕਾਰੀ ਦਿੱਤੀ ਗਈ ਹੈ। ਇੰਗਲਿਸ਼ ਦੀਆਂ ਤਿੰਨ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਲੋਕੇਸ਼ਨ ਵਾਈਜ਼ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਹੈਗੀਆਂ ਜੀ ਸਾਇੰਸ ਦੀਆਂ ਦੋ ਪੋਸਟਾਂ, ਮੈਥ ਦੀਆਂ ਤਿੰਨ ਪੋਸਟਾਂ। ਸਕੂਲ ਵਾਈਜ਼ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਜਿਹੜਾ ਵੀ ਸਕੂਲ ਨੇੜੇ ਪੈਂਦਾ ਹੈ, ਲੋਕੇਸ਼ਨ ਨੇੜੇ ਹੈ, ਤੁਸੀਂ ਉਸ ਵਿੱਚ ਅਪਲਾਈ ਕਰ ਸਕਦੇ ਹੋ। ਫਸਟ ਕਲਾਸ ਬੈਚਲਰ ਡਿਗਰੀ ਤੁਸੀਂ ਕੀਤੀ ਹੋਈ ਹੈ ਕੰਸਰਨ ਸਬਜੈਕਟ ਦੇ ਵਿੱਚ, ਨਾਲ ਹੀ ਤੁਸੀਂ ਬੀਐਡ ਕੀਤੀ ਹੋਈ ਹੈ, ਪੀਐਸ ਟੈਟ ਤੁਹਾਡਾ ਕੁਆਲੀਫਾਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਟੀਜੀਟੀ ਦੀਆਂ ਪੋਸਟਾਂ ਦੇ ਲਈ। ਅੱਗੇ ਹੈਗੀਆਂ ਜੀ ਟੀਜੀਟੀ ਦੀਆਂ ਪੋਸਟਾਂ। ਸਭ ਤੋਂ ਪਹਿਲਾਂ ਹਿੰਦੀ ਦੀ ਹੈਗੀ ਹੈ ਜੀ ਇੱਕ ਪੋਸਟ, ਪੰਜਾਬੀ ਦੀ ਹੈਗੀ ਹੈ ਇੱਕ ਪੋਸਟ, ਫਿਰ ਹੈਗੇ ਜੀ ਉਰਦੂ। ਉਰਦੂ ਦੀਆਂ ਚਾਰ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਫਸਟ ਕਲਾਸ ਬੈਚਲਰ ਡਿਗਰੀ ਤੁਸੀਂ ਕੰਸਰਨ ਸਬਜੈਕਟ ਦੇ ਵਿੱਚ ਕੀਤੀ ਹੋਈ ਹੈ, ਪਲੱਸ ਬੀਐਡ ਕੀਤੀ ਹੋਈ ਹੈ, ਪੀਐਸ ਟੈਟ ਤੁਹਾਡਾ ਕਲੀਅਰ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗਾ ਜੀ ਸੋਸ਼ਲ ਸਟੱਡੀਜ਼ ਦੀ ਇੱਕ ਪੋਸਟ। ਅੱਗੇ ਹੈਗੀਆਂ ਜੀ ਟੀਚਰ ਦੀ ਪੋਸਟ ਆਊਟ ਕੀਤੀ ਗਈ ਹੈ। ਦੀਨਾਇਤ ਵਿੱਚ ਦੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਗੋਬਿੰਦਗੜ੍ਹ ਤੇ ਰੋਹੀਲਾ ਦੇ ਲਈ। ਫਸਟ ਕਲਾਸ ਸਰਟੀਫਿਕੇਟ ਹੈਗਾ ਤੁਹਾਡੇ ਕੋਲ ਅਲੀਮ ਐਂਡ ਫੈਜ਼ਲ ਦੇ ਵਿੱਚ ਤੇ ਪ੍ਰੈਫਰੈਂਸ ਹੈ ਜਿਹੜੀ ਹਾਫਿਜ਼ ਨੂੰ ਦਿੱਤੀ ਜਾਵੇਗੀ।
ਅੱਗੇ ਹੈਗੀ ਹੈ ਜੀ ਕੰਪਿਊਟਰ ਦੀ ਪੋਸਟ, ਇੱਕ ਪੋਸਟ ਆਊਟ ਕੀਤੀ ਗਈ ਹੈ ਇਸਲਾਮੀਆ ਪਬਲਿਕ ਸਕੂਲ ਲੁਧਿਆਣਾ ਦੇ ਲਈ। ਫਸਟ ਕਲਾਸ ਬੈਚਲਰ ਡਿਗਰੀ ਤੁਸੀਂ ਕੀਤੀ ਹੋਈ ਹੈ ਕੰਸਰਨ ਸਬਜੈਕਟ ਦੇ ਵਿੱਚ, ਨਾਲ ਹੀ ਤੁਸੀਂ ਬੀਐਡ ਪਲੱਸ ਪੀਐਸ ਟੈਟ ਤੁਹਾਡਾ ਕੁਆਲੀਫਾਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਪੋਸਟ ਹੈਗੀ ਹੈ ਜੀ ਪੀਜੀਟੀ ਹਿਸਟਰੀ ਦੀ, ਇੱਕ ਪੋਸਟ ਇਸਲਾਮੀਆ ਹਾਈ ਸਕੂਲ ਰੋਹੀਰਾ ਦੇ ਲਈ ਇਹ ਪੋਸਟ ਆਊਟ ਕੀਤੀ ਗਈ ਹੈ। ਫਸਟ ਕਲਾਸ ਮਾਸਟਰ ਡਿਗਰੀ ਤੁਸੀਂ ਕੀਤੀ ਹੋਈ ਹੈ ਕੰਸਰਨ ਸਬਜੈਕਟ ਦੇ ਵਿੱਚ, ਪਲੱਸ ਬੀਐਡ, ਨਾਲ ਹੀ ਪੀਐਸ ਟੈਟ ਤੁਹਾਡਾ ਕੁਆਲੀਫਾਈ ਹੈ, ਤੁਸੀਂ ਪੀਜੀਟੀ ਹਿਸਟਰੀ ਦੀ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗੀ ਹੈ ਜੀ ਪੀਜੀਟੀ ਸਾਈਕੋਲੋਜੀ ਦੀ ਪੋਸਟ, ਇੱਕ post. First class master degree ਕੀਤੀ ਹੋਈ ਹੈ ਕੰਸਰਨ ਸਬਜੈਕਟ ਦੇ ਵਿੱਚ ਪਲੱਸ ਬੀਐਡ, ਨਾਲ ਹੀ ਤੁਹਾਡਾ ਪੀਐਸ ਟੈਟ ਕਲੀਅਰ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਪੋਸਟਾਂ ਹੈਗੀਆਂ ਜੀ ਫਿਜ਼ੀਕਲ ਐਜੂਕੇਸ਼ਨ ਦੀਆਂ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਪੰਜ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸਕੂਲ ਵਾਈਜ਼ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੇ ਵੀ ਸਕੂਲ ਲਈ ਅਪਲਾਈ ਕਰਨਾ ਹੈ, ਇੱਥੋਂ ਜਿਹੜੀਆਂ ਪੋਸਟਾਂ ਦੀ ਜਾਣਕਾਰੀ ਹੈ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਪੋਸਟ ਆਊਟ ਕੀਤੀ ਗਈ ਹੈ। ਫਸਟ ਕਲਾਸ ਬੈਚਲਰ ਡਿਗਰੀ ਤੁਸੀਂ ਕੀਤੀ ਹੋਈ ਹੈ ਕੰਸਰਨ ਸਬਜੈਕਟ ਦੇ ਵਿੱਚ, ਨਾਲ ਹੀ ਬੀਐਡ ਤੇ ਪੀਐਸ ਟੈਟ ਤੁਹਾਡਾ ਕੁਆਲੀਫਾਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਫਿਜ਼ੀਕਲ ਐਜੂਕੇਸ਼ਨ ਦੀਆਂ। ਅੱਗੇ ਹੈਗੀਆਂ ਜੀ ਗਰੁੱਪ ਡੀ ਦੀਆਂ ਪੋਸਟਾਂ। ਪੀਅਨ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਪੰਜ। ਸਕੂਲ ਵਾਈਜ਼ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਪਲੱਸ ਤੁਸੀਂ ਪਾਸ ਕੀਤੀ ਹੋਈ ਹੈ, ਤੁਹਾਡੇ ਕੋਲ ਨੌਕਰੀ ਲੈਣ ਦਾ ਬਹੁਤ ਵਧੀਆ ਮੌਕਾ ਹੈ। ਅੱਗੇ ਹੈਗੀਆਂ ਜੀ ਸਵੀਪਰ ਦੀਆਂ ਪੋਸਟਾਂ, ਚਾਰ ਪੋਸਟਾਂ। ਫਿਰ ਹੈਗੀਆਂ ਜੀ ਗੇਟ ਕੀਪਰ ਦੀਆਂ ਦੋ ਪੋਸਟਾਂ। ਸਕੂਲ ਵਾਈਜ਼ ਜਾਣਕਾਰੀ ਦਿੱਤੀ ਗਈ ਹੈ। ਦਸਵੀਂ ਤੁਸੀਂ ਪਾਸ ਕੀਤੀ ਹੋਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗਾ ਜੀ ਆਇਆ ਦੀ ਪੋਸਟ, ਇੱਕ ਪੋਸਟ। ਦਸਵੀਂ ਤੁਸੀਂ ਪਾਸ ਕੀਤੀ ਹੋਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਦੋਸਤੋ, ਇਹ ਹੈਗੀਆਂ ਜੀ ਤੇਰਾਂ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਊਟ ਕੀਤੀਆਂ ਗਈਆਂ ਨੇ। ਤੁਸੀਂ ਜਿਹੜੇ ਵੀ ਪੋਸਟ ਲਈ ਅਪਲਾਈ ਕਰਨਾ ਹੈ ਤੇ ਜਿਹੜੇ ਵੀ ਜ਼ਿਲ੍ਹੇ ਲਈ ਅਪਲਾਈ ਕਰਨਾ ਹੈ, ਲਿਸਟ ਵਿੱਚ ਤੁਸੀਂ ਉਸਦੀ ਜਿਹੜੀ ਪੋਸਟਾਂ ਦੀ ਜਾਣਕਾਰੀ ਇਸ ਜ਼ਿਲ੍ਹੇ ਵਿੱਚੋਂ ਦੇਖ ਸਕਦੇ ਹੋ ਤੇ ਕਿਹੜੀਆਂ ਪੋਸਟਾਂ ਉਸ ਜ਼ਿਲ੍ਹੇ ਵਿੱਚ ਆਊਟ ਕੀਤੀਆਂ ਗਈਆਂ ਨੇ, ਇਹ ਵੀ ਤੁਸੀਂ ਨੋਟੀਫਿਕੇਸ਼ਨ ਵਿੱਚੋਂ ਦੇਖ ਸਕਦੇ ਹੋ। ਏਜ ਲਿਮਿਟ ਹੈਗੀ ਹੈ ਜੀ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਿਹੜਾ ਹੋਣਾ ਚਾਹੀਦਾ ਹੈ ਟੀਚਿੰਗ ਪੋਸਟਾਂ ਦੇ ਲਈ, ਇੱਕ ਸਾਲ ਦਾ ਡਿਨਾਈਡ ਦੀਆਂ ਪੋਸਟਾਂ ਦੇ ਲਈ ਤੇ ਇੱਕ ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲ ਗਰੁੱਪ ਡੀ ਦੀਆਂ ਪੋਸਟਾਂ ਦੇ ਲਈ ਹੋਣਾ ਚਾਹੀਦਾ ਹੈ। ਨਾਲ ਹੀ ਤੁਸੀਂ ਦਸਵੀਂ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਟੀਚਿੰਗ ਦੀਆਂ ਪੋਸਟਾਂ ਦੇ ਲਈ ਸਿਲੈਕਸ਼ਨ ਕ੍ਰਾਈਟੇਰੀਆ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਰਿਟਨ ਟੈਸਟ ਲਿਆ ਜਾਵੇਗਾ ਜਿਹੜਾ ਕਿ ਦੋ ਸੌ ਨੰਬਰ ਦਾ ਹੋਵੇਗਾ, ਜਿਹਦੇ ਵਿੱਚ ਡੇਢ ਸੌ ਕੁਐਸਚਨਸ ਪੁੱਛੇ ਜਾਣਗੇ, ਸਬਜੈਕਟ ਓਰੀਐਂਟਡ ਹੋਣਗੇ ਤੇ ਪੰਜਾਹ ਕੁਐਸਚਨਸ ਆ ਜਿਹੜੇ ਉਹ ਲੋਜੀਕਲ ਰੀਜ਼ਨਿੰਗ, ਮੈਂਟਲ ਐਬਿਲਿਟੀ ਤੇ English comprehension, current affairs, general knowledge including history, general science, geography, polity, economic, ਇਹਨਾਂ ਵਿੱਚੋਂ ਪੁੱਛੇ ਜਾਣਗੇ। ਹਰ ਕੁਐਸਚਨ ਦਾ ਇੱਕ ਨੰਬਰ ਹੋਵੇਗਾ। ਜਿਹੜੀ ਪ੍ਰੀਲਿਮਿਨਰੀ ਮੈਰਿਟ ਲਿਸਟ ਹੈ, ਉਹ ਰਿਟਨ ਟੈਸਟ ਦੇ ਮਾਰਕਸ ਜਿੰਨੇ ਵੀ ਤੁਹਾਡੇ ਆਣਗੇ ਉਸ ਦੇ ਅਕੋਰਡਿੰਗ ਬਣੇਗੀ ਤੇ ਸਿੱਧੀ ਮੈਰਿਟ ਲਿਸਟ ਹੈ ਜਿਹੜੀ ਉਹ ਬਣੇਗੀ। ਸਟੇਜ ਟੂ ਦੇ ਵਿੱਚ ਤੁਹਾਡਾ ਕਲਾਸ ਡੈਮੋ ਹੋਵੇਗਾ ਪੰਜਾਹ ਮਾਰਕਸ ਦਾ ਤੇ ਨਾਲ ਹੀ ਪੰਜਾਹ ਮਾਰਕਸ ਦੀ ਜਿਹੜੀ ਇੰਟਰਵਿਊ ਹੋਵੇਗੀ।
ਫਾਈਨਲ ਮੈਰਿਟ ਹੈ ਜਿਹੜੀ ਤੁਹਾਡੀ written test, class demo plus interview, ਇਸ ਦੇ ਅਕੋਰਡਿੰਗ ਤੁਹਾਡੀ ਫਾਈਨਲ ਮੈਰਿਟ ਲਿਸਟ ਹੈ ਜਿਹੜੀ ਉਹ ਬਣੇਗੀ। ਤੇ ਗਰੁੱਪ ਡੀ ਦੀਆਂ ਪੋਸਟਾਂ ਦੇ ਲਈ ਸਿੱਧੀ ਤੁਹਾਡੀ ਇੰਟਰਵਿਊ ਹੋਵੇਗੀ, ਜਿਸ ਦੇ ਬੇਸ ਤੇ ਹੀ ਮੈਰਿਟ ਲਿਸਟ ਜਿਹੜੀ ਪ੍ਰਿਪੇਅਰ ਕੀਤੀ ਜਾਵੇਗੀ। ਫਿਕਸ ਸੈਲਰੀ ਦਿੱਤੀ ਜਾਵੇਗੀ ਤੁਹਾਨੂੰ। ਟੀਚਰ ਦੀਆਂ ਪੋਸਟਾਂ ਲਈ ਪੰਦਰਾਂ ਸੌ ਪੰਜਾਹ ਪਰ ਮੰਥ, ਲੈਕਚਰਰ ਦੀਆਂ ਪੋਸਟਾਂ ਲਈ ਸੋਲਾਂ ਹਜ਼ਾਰ ਪੰਜ ਸੌ, ਗਰੁੱਪ ਡੀ ਦੀਆਂ ਪੋਸਟਾਂ ਲਈ ਲੇਬਰ ਡਿਪਾਰਟਮੈਂਟ ਦੇ ਅਕੋਰਡਿੰਗ ਜਿਹੜੇ ਵੀ ਰੇਟਸ ਫਿਕਸ ਕੀਤੇ ਜਾਣਗੇ, ਉਸ ਦੇ ਅਕੋਰਡਿੰਗ ਪੇ ਹੈ ਤੁਹਾਨੂੰ ਉਹ ਦਿੱਤੀ ਜਾਵੇਗੀ। ਦੋ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਰੱਖਿਆ ਗਿਆ ਹੈ। ਇਹਨਾਂ ਪੋਸਟਾਂ ਲਈ ਹੋਰ ਵਧੇਰੇ ਜਾਣਕਾਰੀ ਲਈ ਵੈਬਸਾਈਟ ਵੀ ਦਿੱਤੀ ਗਈ ਹੈ। ਕੋਈ ਵੀ ਨਵੀਂ ਅਪਡੇਟ ਆਉਂਦੀ ਹੈ, ਤੁਸੀਂ ਇਸ ਵੈਬਸਾਈਟ ਤੇ ਵਿਜ਼ਿਟ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੁਹਾਡਾ ਕੋਈ ਵੀ ਕੁਐਰੀ ਹੈ, ਈਮੇਲ ਵੀ ਦਿੱਤੀ ਗਈ ਹੈ, ਇਸ ਈਮੇਲ ਤੇ ਤੁਸੀਂ ਮੇਲ ਕਰ ਸਕਦੇ ਹੋ ਤੁਹਾਡਾ ਕੋਈ ਵੀ ਡਾਊਟ ਹੈ। ਅਪਲਾਈ ਤੁਸੀਂ ਕਰਨਾ ਹੈ ਜੀ ਆਨਲਾਈਨ। ਲਾਸਟ ਡੇਟ ਹੈਗੀ ਜੀ ਤੀਹ ਸਤੰਬਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰਨਾ ਹੈ। ਸਿਰਫ ਆਨਲਾਈਨ ਮੋਡ ਹੀ ਐਕਸੈਪਟ ਕੀਤਾ ਜਾਵੇਗਾ। ਦੋਸਤੋ, ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਪੰਜਾਬ ਵਕਫ ਬੋਰਡ ਚੰਡੀਗੜ੍ਹ ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਐਪਲੀਕੇਸ਼ਨਸ ਦੀ ਮੰਗ ਕੀਤੀ ਗਈ ਹੈ ਐਲੀਜੀਬਲ ਕੈਂਡੀਡੇਟਸ ਦੇ ਕੋਲੋਂ ਟੀਚਿੰਗ ਤੇ ਗਰੁੱਪ ਡੀ ਦੀਆਂ ਪੋਸਟਾਂ ਦੇ ਲਈ। ਫੀਸ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸੱਤ ਸੌ ਰੁਪਏ ਐਗਜ਼ਾਮੀਨੇਸ਼ਨ ਫੀਸ ਰੱਖੀ ਗਈ ਹੈ, ਨੋਨ ਰਿਫੰਡੇਬਲ ਹੋਵੇਗੀ, ਜਿਹੜੀ ਸਿਰਫ ਤੁਸੀਂ ਆਨਲਾਈਨ ਮੋਡ ਰਾਹੀਂ ਪੇ ਕਰਨੀ ਹੈ। ਤੇ ਪੰਜ ਸੌ ਰੁਪਏ ਫੀਸ ਹੈ ਜਿਹੜੀ ਉਹ ਪੀਅਨ, ਸਵੀਪਰ, ਗੇਟਕੀਪਰ ਤੇ ਆਇਆ ਦੀ ਪੋਸਟ ਲਈ ਰੱਖੀ ਗਈ ਹੈ। ਦੋਸਤੋ, ਇਹ ਹੈਗੀ ਹੈ ਜੀ ਸਾਡੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਵੀ ਜ਼ਰੂਰ ਸ਼ੇਅਰ ਕਰੋ, ਤਾਂ ਕਿ ਜਿਹੜੇ ਵੀ ਪੰਜਾਬ ਵਿੱਚ ਨੌਕਰੀ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਲੋੜੀਂਦੀ ਜਾਣਕਾਰੀ ਮਿਲ ਸਕੇ। ਚਲੋ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.